ਇਹਦੀ ਕਿਹੜੇ ਰੂਟ ਦੀ ਤਿਆਰੀ, ਕਿਹੜੇ ਰਸਤੇ ਪੈਣੀ ਐ? ਲੰਮੇ ਸਫ਼ਰ ਤੇ ਜਾਣਾ ਏ ਕਿ ਲੋਕਲ ਰਹਿਣੀ ਐ? ਲੰਮੇ ਸਫ਼ਰ ਤੇ ਜਾਣਾ ਏ ਕਿ ਲੋਕਲ ਰਹਿਣੀ ਐ? ਆ ਗਈ ਰੋਡਵੇਜ਼ ਦੀ ਲਾਰੀ, ਨਾ ਕੋਈ ਬੂਹਾ ਤੇ ਨਾ ਕੋਈ ਬਾਰੀ। ਇਹਦੀ ਕਿਹੜੇ ਰੂਟ ਦੀ, ਇਹਦੀ ਕਿਹੜੇ ਰੂਟ ਦੀ ਤਿਆਰੀ, ਕਿਹੜੇ ਰਸਤੇ ਪੈਣੀ ਐ? ਲੰਮੇ ਸਫ਼ਰ ਤੇ ਜਾਣਾ ਏ ਕਿ ਲੋਕਲ ਰਹਿਣੀ ਐ? ਲੰਮੇ ਸਫ਼ਰ ਤੇ ਜਾਣਾ ਏ ਕਿ ਲੋਕਲ ਰਹਿਣੀ ਐ?
ਓ ਬੀਬੀ ਬਹਿ ਵੀ ਜਾ ਚੁੱਪ ਕਰਕੇ, ਅਸੀਂ ਤਾਂ 20 ਜਣੇ ਆਂ ਮਰ ਮਰ ਕੇ। ਬਹਿ ਵੀ ਜਾ ਚੁੱਪ ਕਰਕੇ, ਓ ਬੀਬੀ ਬਹਿ ਵੀ ਜਾ ਚੁੱਪ ਕਰਕੇ, ਅਸੀਂ ਤਾਂ 20 ਜਣੇ ਆਂ ਮਰ ਮਰ ਕੇ। ਧੱਕੇ ਨਾਲ ਸਟਾਰਟ ਕਰਕੇ, ਧੱਕੇ ਨਾਲ ਸਟਾਰਟ, ਧੱਕੇ ਨਾਲ ਸਟਾਰਟ ਕਰਕੇ ਇੱਥੇ ਮਸਾਂ ਲਿਆਂਦੀ ਐ। ਹੁਣੇ ਕਿਵੇਂ ਮੈਂ ਕਹਿ ਦੇਵਾਂ ਕਿ ਮੋਗੇ ਜਾਂਦੀ ਐ? ਹੁਣੇ ਕਿਵੇਂ ਮੈਂ ਕਹਿ ਦੇਵਾਂ ਕਿ ਮੋਗੇ ਜਾਂਦੀ ਐ? ਹੁਣੇ ਕਿਵੇਂ ਮੈਂ ਕਹਿ ਦੇਵਾਂ ਕਿ ਮੋਗੇ ਜਾਂਦੀ ਐ?
ਓ ਚੜ੍ਹ ਗਈ ਧੁਰ ਦੀ ਟਿਕਟ ਕਟਾ ਕੇ, ਵੇਖੀ ਬੱਸ ਵਿੱਚ ਨਜ਼ਰ ਘੁਮਾ ਕੇ। ਚੜ੍ਹ ਗਈ ਧੁਰ ਦੀ ਟਿਕਟ ਕਟਾ ਕੇ, ਵੇਖੀ ਬੱਸ ਵਿੱਚ ਨਜ਼ਰ ਘੁਮਾ ਕੇ। ਮੈਨੂੰ ਦੱਸ ਜ਼ਰਾ ਸਮਝਾ ਕੇ, ਤੂੰ ਮੈਨੂੰ ਦੱਸ ਜ਼ਰਾ ਸਮਝਾ ਕੇ, ਜ਼ਿੰਮੇਵਾਰੀ ਕਿਹਦੀ ਐ? ਕਿੱਥੇ ਬੈਠਾਂ ਮੈਂ, ਕਿੱਥੇ ਬੈਠਾਂ ਮੈਂ, ਕੋਈ ਸਾਬਤ ਸੀਟ ਨਾ ਦੀਂਹਦੀ ਐ। ਕਿੱਥੇ ਬੈਠਾਂ ਮੈਂ, ਕੋਈ ਸਾਬਤ ਸੀਟ ਨਾ ਦੀਂਹਦੀ ਐ।
ਕਿੱਥੇ ਬੈਠਾਂ ਮੈਂ, ਕੋਈ ਸਾਬਤ ਸੀਟ ਨਾ ਦੀਂਹਦੀ ਐ। ਮੈਨੂੰ ਇੱਕ ਬੈਠਣ ਦਾ ਇੱਕ ਨਿਆਣੇ ਦੀ ਗੱਲ ਚੇਤੇ ਆ ਗਈ। ਇੱਕ ਨਿਆਣਾ, ਕੀ ਗੱਲ, ਕਮਲਾ ਹੋ ਗਿਆ ਤੂੰ? ਹੈਂ? ਮੈਂ ਕੀ ਪਤਾ ਇਸ ਤੋਂ ਮਗਰੋਂ ਰੋੜੇ ਮਾਰਨੇ ਸ਼ੁਰੂ ਕਰ ਦਿੰਦੇ, ਕੋਈ ਬੜੀ ਗੱਲ ਨਹੀਂ ਹੈ। ਹੈਂ? ਇਹ ਚੀਜ਼ ਦਾ ਨਾਮ ਕੀ ਹੈ? ਮਿੱਤ ਸਿੰਘ, ਮਿੱਤ ਸਿੰਘ, ਹੋਰ ਕੀ ਹੈ? ਹਰਗੋਬਿੰਦ ਸਿੰਘ, ਹਰਗੋਬਿੰਦ ਸਿੰਘ ਜੀ, ਮਿੱਤ ਸਿੰਘ ਜੀ, ਹੋਰ ਕੀ ਹੈ? ਸੁਖਵਿੰਦਰ ਸਿੰਘ ਲੁਹਾਰਾ ਐਂਡ ਪਾਰਟੀ 5 ਰੁਪਏ ਇਨਾਮ ਦੇ ਰਹੇ ਨੇ, ਮਿੱਤ ਸਿੰਘ ਜੀ 2 ਰੁਪਏ ਇਨਾਮ ਦੇ ਰਹੇ ਨੇ। ਹਾਂ ਜੀ, ਤੋ ਕਿੱਥੇ ਬੈਠਾਂ ਮੈਂ, ਕੋਈ ਸਾਬਤ ਸੀਟ ਨਾ ਦੀਂਹਦੀ ਹੈ। ਇੱਕ ਗੱਲ ਹੈ ਨਿੱਕੀ ਜਿਹੀ, ਵੈਸੇ ਗੱਲ ਤਾਂ ਨਿਆਣੇ ਵਾਲੀ ਹੈ। ਉਹ ਆਪਣੇ ਘਰ ਦੇ ਵਿੱਚ ਇੱਕ ਬੱਚਾ ਬੈਠਾ ਕੁਰਸੀ ਤੇ ਆਪਣੀ ਮਾਂ ਦੇ ਕੋਲੇ। ਜਦੋਂ ਬੈਠਾ ਤਾਂ ਇੱਕ ਗੁਆਂਢਣ ਜਨਾਨੀ ਆ ਗਈ। ਉਹ ਜਦੋਂ ਗੁਆਂਢਣ ਜਨਾਨੀ ਆ ਗਈ, ਆ ਕੇ ਕਹਿੰਦੀ, "ਭੈਣ ਜੀ, ਸਤਿ ਸ੍ਰੀ ਅਕਾਲ।" ਉਹ ਕਹਿੰਦੀ, "ਭੈਣ ਜੀ, ਸਤਿ ਸ੍ਰੀ ਅਕਾਲ।" ਉਹ ਬੱਚਾ ਉਵੇਂ ਜਿਵੇਂ ਬੈਠਾ ਰਿਹਾ ਤੇ ਮਾਂ ਨੇ ਫੜ ਕੇ ਦੋ ਥੱਪੜ ਮਾਰੇ। ਜਦੋਂ ਥੱਪੜ ਮਾਰੇ, ਕਹਿੰਦਾ, "ਬੇਬੇ, ਤੂੰ ਮੈਨੂੰ ਮਾਰਿਆ ਕਿਉਂ ਹੈ?" ਕਹਿੰਦੀ, "ਬੇਵਕੂਫ, ਜਦੋਂ ਕੋਈ ਸਿਆਣਾ ਬੰਦਾ ਆ ਜਾਵੇ, ਉੱਠ ਜਾਈਦਾ ਹੁੰਦਾ, ਉਹਨੂੰ ਬੈਠਣ ਵਾਸਤੇ ਕਹੀਦਾ ਹੁੰਦਾ ਵੀ ਮੈਂ ਲਓ ਜੀ ਆਂਟੀ ਜੀ, ਇੱਥੇ ਬੈਠ ਜਾਓ।" ਉਹ ਹੁਣ ਜਦੋਂ ਥੱਪੜ ਪਏ ਹੁਣ ਤਾਂ ਨਿਆਣੇ ਦੀ ਗੱਲ ਚੇਤੇ ਰਹਿੰਦੀ ਹੈ, ਗੱਲ ਚੇਤੇ ਰਹਿੰਦੀ ਹੈ ਦੋਸਤੋ। ਲਓ ਜੀ, ਇੱਕ ਦਿਨ ਉਹ ਆਪਣੇ ਬਾਪ ਨਾਲ ਬੱਸ ਦੇ ਵਿੱਚ ਬੈਠਾ, ਰੋਡਵੇਜ਼ ਦੀ ਗੱਡੀ ਸੀ, ਉੱਥੇ ਵੀ ਉਹ ਥੱਪੜ ਖਾ ਕੇ।